ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਆਪਣੇ ਇੱਕ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਆਪਾਂ ਨੂੰ ਕਈ ਦਿਨ ਪਹਿਲਾਂ ਕਮੈਂਟ ਪਾਸਤੇ ਵਾਸਤੇ, ਤੋਂ ਅੱਜ ਬਣਾਈ ਹੈ ਜੀ ਆਪਾਂ ਨੇ ਪਾਸਤੇ ਦੀ ਰੈਸਪੀ। ਸੋ ਜਿਹੜਾ ਜਿਹੜਾ ਮੈਂ ਸਮਾਨ ਲਿਆ, ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਇਆ, ਤੁਹਾਨੂੰ ਅੱਗੇ ਦੱਸਦੇ ਹਾਂ ਵੀਡੀਓ 'ਚ। ਪਾਸਤਾ ਬਣਾਇਆ ਜੀ ਆਪਾਂ ਨੇ ਪੰਜਾਬੀ ਸਟਾਈਲ, ਬਿਲਕੁਲ ਹਲਵਾਈ ਸਟਾਈਲ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪੰਜਾਬੀ ਸਟਾਈਲ ਪਾਸਤਾ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, ਪਾਸਤਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਪਾਸਤਾ, ਜਿਹੜਾ ਕਿ ਇੱਕ ਕੌਲੀ ਲੈ ਲਿਆ, ਠੀਕ ਹੈ ਜੀ। ਇਹਨੂੰ ਆਪਾਂ ਉਬਾਲੂਗੇ, ਪਰ ਪਹਿਲਾਂ ਬਣਾਉਂਗੇ ਆਪਾਂ ਇਹਦੀ। ਦੋ ਟਮਾਟਰ ਕੱਟ ਲਏ ਜੀ ਬਰੀਕ, ਥੋੜੀ ਸ਼ਿਮਲਾ ਮਿਰਚ ਹੈ, ਥੋੜ੍ਹਾ ਜਿਹਾ ਚੌਪ ਪਿਆਜ਼ ਹੈ, ਲੱਛਾ ਪਿਆਜ਼ ਹੈ ਜੀ, ਦੋ ਤਿੰਨ ਮਿਰਚਾਂ, ਮਿਰਚਾਂ ਆਪਣੇ ਹਿਸਾਬ ਨਾਲ ਪਾ ਲਿਓ, ਥੋੜ੍ਹਾ ਜਿਹਾ ਲਸਣ ਹੈ। ਆਜੋ ਫਿਰ ਪਹਿਲਾਂ ਬਣਾਉਂਦੇ ਹਾਂ ਸੌਸ। ਲਓ ਜੀ, ਸਭ ਤੋਂ ਪਹਿਲਾਂ ਫਰਾਈ ਪੈਨ ਦੇ ਵਿੱਚ ਪਾ ਲਿਆ ਆਪਾਂ ਨੇ ਸਰੋਂ ਦਾ ਤੇਲ। ਤੁਸੀਂ ਰਿਫਾਈਂਡ 'ਚ ਵੀ ਬਣਾ ਸਕਦੇ ਹੋ ਜਾਂ ਬਟਰ 'ਚ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇਲ ਕਰ ਲੈਣਾ ਐਨ ਚੰਗੀ ਤਰ੍ਹਾਂ ਗਰਮ, ਤੇ ਜਦੋਂ ਤੇਲ ਗਰਮ ਹੋ ਗਿਆ, ਆਪਾਂ ਨੇ ਇਹਦੇ 'ਚ ਪਾ ਲੈਣਾ, ਠੀਕ ਹੈ ਜੀ, ਲਸਣ ਤੇ ਹਰੀ ਮਿਰਚ, ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ ਤੇ ਨਾਲੇ ਪਾ ਦਾਂਗੇ ਪਿਆਜ਼ ਜਿਹੜਾ ਆਪਾਂ ਨੇ ਮੋਟਾ ਮੋਟਾ ਕੱਟਿਆ ਦਾ। ਇਹਨੂੰ ਆਪਾਂ ਭੁੰਨਾਂਗੇ, ਠੀਕ ਆ ਜੀ, ਹੁਣ ਤਕਰੀਬਨ 2-3 ਮਿੰਟ ਪੂਰੇ ਸੇਕ ਪਰ ਐਨ। ਤੇ ਲਓ ਜੀ, ਮੈਂ ਪਿਆਜ਼ ਜਿਹੜੇ ਪਾਏ ਇਹਦੇ 'ਚ ਤਾਂ ਪਾਏ ਆ ਥੋੜਾ ਜਿਹਾ ਪੰਜਾਬੀ ਟੱਚ ਦੇਣ ਵਾਸਤੇ, ਤੇ ਤੁਸੀਂ ਪਿਆਜ਼ ਸਕਿੱਪ ਵੀ ਕਰ ਸਕਦੇ ਹੋ, ਇਕੱਲੇ ਟਮਾਟਰਾਂ ਦੀ ਸੌਸ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਹਰੀ ਮਿਰਚ, ਲਸਣ, ਟਮਾਟਰ ਦੀ। ਤੇ ਲਓ ਜੀ, ਇਹਨੂੰ ਵੀ ਭੁੰਨਾਂਗੇ ਆਪਾਂ ਇੱਕ ਅੱਧਾ ਮਿੰਟ, ਤੇ ਹਲਕਾ ਜਿਹਾ ਪਾਵਾਂਗੇ ਨਮਕ ਇਹਦੇ 'ਚ ਤਾਂ ਜੋ ਟਮਾਟਰ ਗਲ ਜਾਵੇ, ਤੇ ਥੋੜਾ ਜਿਹਾ ਪਾ ਲਾਂਗੇ ਪਾਣੀ। ਤੇ ਇਹਨੂੰ ਪਿਆਜ਼ ਤੇ ਟਮਾਟਰ ਨੂੰ, ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਦੇ ਲਾਂਗੇ ਉਬਾਲੀ, ਠੀਕ ਹੈ ਜੀ, ਤਾਂ ਜੋ ਇਹ ਮੁਲਾਇਮ ਹੋ ਜਾਵੇ, ਐਨ ਚੰਗੀ ਤਰ੍ਹਾਂ ਗਲ ਜਾਵੇ। ਪੇਸਟ ਬਣ ਕੇ ਆਪਣਾ ਰੈਡੀ ਆ। ਇਹਨੂੰ ਕਰਦੇ ਹਾਂ ਠੰਡਾ। ਠੰਡਾ ਕਰਨ ਤੋਂ ਬਾਅਦ ਮਿਕਸੀ ਦੇ ਜੱਗ 'ਚ ਪਾ ਕੇ ਇਹਨੂੰ ਪੀਸ ਕੇ ਐਨ ਪੇਸਟ ਬਣਾ ਲੂੰਗੇ ਆਪਾਂ ਇੱਕ। ਜਦੋਂ ਤੱਕ ਆਪਣਾ ਪੇਸਟ ਠੰਡਾ ਹੁੰਦਾ, ਉਦੋਂ ਤੱਕ ਰੱਖ ਲੈਂਦੇ ਆਪਾਂ ਪਾਸਤਾ ਉਬਾਲਣ ਵਾਸਤੇ ਗਰਮ ਪਾਣੀ, ਠੀਕ ਹੈ ਜੀ। ਤੇ ਇਹਨੂੰ ਚੰਗੀ ਤਰ੍ਹਾਂ ਦਊਂਗੇ ਉਬਾਲੀ, ਉਸ ਤੋਂ ਬਾਅਦ ਪਾਵਾਂਗੇ ਇਹਦੇ 'ਚ ਪਾਸਤਾ। ਤੇ ਲਓ ਜੀ, ਪਾਣੀ ਨੂੰ ਉਬਾਲੀ ਆ ਗਈ ਆ। ਹੁਣ ਪਾਵਾਂਗੇ ਇਹਦੇ ਵਿੱਚ ਆਪਣਾ, ਠੀਕ ਹੈ ਜੀ, ਜਿਹੜਾ ਆਪਾਂ ਨੇ ਪਾਸਤਾ ਲਿਆ ਤਾਂ ਪੈਨੀ ਪਾਸਤਾ ਕਹਿੰਦੇ ਇਹਨੂੰ। ਉਹ ਤੋਂ ਬਾਅਦ, ਠੀਕ ਹੈ ਜੀ, ਇਹ 'ਚ ਥੋੜਾ ਜਿਹਾ ਆਪਾਂ ਇਹਨੂੰ ਹਿਲਾਉਣਾ ਜ਼ਰੂਰੀ ਆ, ਕਿਉਂਕਿ ਪਾਸਤਾ ਹੈ ਜਿਹੜਾ ਉਹ ਵਜਨ ਦੇ ਵਿੱਚ ਭਾਰੀ ਹੁੰਦਾ ਏ, ਥੱਲੇ ਵੀ ਚਿਪਕ ਸਕਦਾ ਏ, ਠੀਕ ਹੈ ਜੀ, ਆਪਸ ਵਿੱਚ ਵੀ ਚਿਪਕ ਸਕਦਾ ਏ, ਇਸ ਕਰਕੇ ਇਹਨੂੰ ਹਿਲਾਉਣਾ ਜ਼ਰੂਰੀ ਆ। ਤੇ ਹੁਣ ਜਦੋਂ ਦੁਬਾਰਾ ਉਬਾਲੀ ਆਊਗੀ, ਫਿਰ ਆਪਾਂ ਨੇ ਸੇਕ ਇਹਦਾ ਘੱਟ ਕਰ ਦੇਣਾ, ਠੀਕ ਹੈ ਜੀ। ਆਹ ਦੇਖੋ, ਹੁਣ ਇਹਨੂੰ ਉਬਾਲੀ ਆ ਗਈ ਨਾ ਦੁਬਾਰੇ। ਹੁਣ ਸੇਕ ਆ ਜਿਹੜਾ ਆਪਾਂ ਨੇ ਥੋੜਾ ਜਿਹਾ ਡਾਊਨ ਕਰ ਦੇਣਾ, ਯਾਨੀ ਫੁੱਲ ਸੇਕ ਨਹੀਂ ਰੱਖਣਾ ਤੇ ਨਾਰਮਲ ਸੇਕ ਪਰ ਪਕਾਉਂਗੇ ਇਹਨੂੰ ਆਪਾਂ। ਯਾਨੀ ਇਹ 5-4 ਮਿੰਟ 'ਚ ਹੋ ਜਾਂਦਾ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਤੇ ਤੁਹਾਨੂੰ ਮੈਂ ਚੈੱਕ ਵੀ ਕਰਕੇ ਦਿਖਾਊਂਗਾ ਵੀ ਆਪਾਂ ਨੇ ਕਦੋਂ ਇਹ ਬਾਹਰ ਕੱਢਣਾ ਹੈ।
ਤੇ ਵਿੱਚ ਮੈਂ ਤੁਸੀਂ ਇੱਕ ਅੱਧੀ ਵਾਰ ਇਹ ਚੈੱਕ ਵੀ ਜ਼ਰੂਰ ਕਰਨਾ ਹੈ, ਠੀਕ ਹੈ ਜੀ, ਕਿਉਂਕਿ ਓਵਰ ਕੁੱਕ ਨਾ ਹੋ ਜਾਵੇ। ਜੇ ਓਵਰ ਕੁੱਕ ਹੋ ਗਿਆ ਫਿਰ ਇਹ ਕੰਮ ਖਰਾਬ ਹੋ ਜਾਊਗਾ। ਦੇਖੋ ਹਲਕਾ ਜਿਹਾ ਦਬਣ ਲੱਗ ਗਿਆ ਹੁਣ, ਨੋਰਮਲ ਜਿਹਾ। ਤੇ ਹੁਣ ਮੈਂ ਤੁਹਾਨੂੰ ਇਹਨੂੰ ਕੱਟ ਕੇ ਦਿਖਾਉਂਦਾ। ਆਹ ਦੇਖੋ ਜੀ, ਜਦੋਂ ਪਾਸਤਾ ਦਬਣ ਲੱਗ ਜਾ ਨਾ, ਹਲਕੀ ਜਿਹੀ ਵਿੱਚ ਇੱਕ ਕੱਚੀ ਲਾਈਨ ਹੁੰਦੀ ਆ। ਆਹ ਦੇਖੋ ਜੀ, ਮੈਂ ਧਾਗਾ ਲਿਪਟਿਆ ਵਾ ਹੁੰਦਾ ਵਿੱਚ, ਤੇ ਹਾਲੇ ਪਾਸਤਾ ਆਪਣਾ ਕੱਚਾ ਏ। ਤੇ ਥੋੜ੍ਹੀ ਜਿਹੀ ਦੇਰ ਆਪਾਂ ਨੇ ਇਸ ਤੋਂ ਬਾਅਦ ਜਦ ਇੰਨਾ ਕੁ ਕੱਚਾ ਰਹਿ ਜਾਵੇ ਇਹ, ਇੱਕ ਅੱਧਾ ਮਿੰਟ ਇਹ ਹੋਰ ਪਕਾਉਣਾ ਆਪਾਂ ਨੇ ਹੁਣ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਆਪਾਂ ਇੱਕ ਵਾਰ ਕੱਟ ਕੇ ਫੇਰ ਦੇਖੂਗੇ, ਜਦੋਂ ਆਹ ਲਾਈਨ ਖਤਮ ਹੋ ਗਈ ਫਿਰ ਆਪਾਂ ਇਹਨੂੰ ਛਾਣ ਲੂੰਗੇ। ਆਹ ਲਓ ਜੀ, ਆਹ ਦੇਖੋ ਪਾਸਤੇ ਦੇ ਵਿੱਚ ਹੁਣ ਜਿਹੜੀ ਲਾਈਨ ਹੁੰਦੀ ਉਹ ਹੈਗੀ ਨਹੀਂ, ਪਾਸਤਾ ਆਪਣਾ ਰੈਡੀ ਆ। ਹੁਣ ਆਪਾਂ ਇਹਨੂੰ ਛਾਣਦੇ ਹਾਂ। ਗੈਸ ਆਪਾਂ ਨੇ ਬੰਦ ਕਰਤੀ। ਤੇ ਲਓ ਜੀ, ਹੁਣ ਇਹਨੂੰ ਕਿਸੇ ਭਾਂਡੇ 'ਚ ਛਾਣ ਲੂੰਗੇ। ਤੇ ਲਓ ਜੀ, ਕਿਸੇ ਆਪਣੇ ਜਾਲੀਦਾਰ ਭਾਂਡੇ 'ਚ ਇਹਨੂੰ ਲੈਣਾ ਛਾਣ। ਉਸ ਤੋਂ ਬਾਅਦ ਉੱਪਰ ਤੇ ਛੱਡ ਲੈਣਾ ਪਾਣੀ, ਠੰਡਾ ਪਾਣੀ, ਤਾਂ ਜੋ ਇਹ ਜ਼ਿਆਦਾ, ਠੀਕ ਆ ਜੀ, ਓਵਰ ਕੁੱਕ ਵੀ ਨਾ ਹੋਵੇ ਤੇ ਇੱਕ ਕੱਲਾ ਕੱਲਾ ਰਹੇ। ਤੇ ਇਸ ਤੋਂ ਬਾਅਦ ਆਪਾਂ ਨੇ ਇਹਨੂੰ ਐਨ ਚੰਗੀ ਤਰ੍ਹਾਂ ਠੰਡੇ ਪਾਣੀ ਨਾਲ ਉਹ ਕਰ ਲੈਣਾ, ਛਾਣ ਲੈਣਾ ਐਨ। ਤੇ ਹੁਣ ਆਪਾਂ ਨੇ ਇਹ ਨੁੱਚੜਨ ਵਾਸਤੇ ਦਿਆ ਰੱਖ, ਤਾਂ ਜੋ ਐਕਸਟਰਾ ਪਾਣੀ ਇਹਦਾ ਨਿਕਲ ਜੂਗਾ। ਤੇ ਹੁਣ ਮਾਰਦੇ ਹਾਂ ਜਦ ਤੱਕ ਇਹ ਨੁੱਚੜਦਾ ਆਪਾਂ ਤੜਕਾ। ਤੇ ਲਓ ਜੀ, ਤੜਕਾ ਮਾਰਾਂਗੇ ਆਪਾਂ ਇਹਨੂੰ ਮੱਖਣ 'ਚ। ਤੁਸੀਂ ਮੱਖਣ ਦੇ ਨਾਲ ਥੋੜ੍ਹਾ ਜਿਹਾ ਉਹ ਪਾ ਲਿਓ ਜੀ, ਰਿਫਾਈਂਡ ਪਾ ਲਿਓ, ਤੇ ਮੈਂ ਥੋੜ੍ਹਾ ਜਿਹਾ ਦੇਸੀ ਘੀ ਪਾ ਰਿਹਾ ਤਾਂ ਜੋ ਮੱਖਣ ਜਿਹੜਾ ਆਪਣਾ ਉਹ ਸੜੇ ਨਾ, ਠੀਕ ਹੈ ਜੀ। ਆਹ ਲਓ ਜੀ, 2 ਕੁ ਚਮਚੇ ਦੇਸੀ ਘੀ ਦੇ ਪਾ ਲੈਣੇ ਆਪਾਂ ਨੇ, ਥੋੜ੍ਹੀ ਜਿਹੀ ਟਿੱਕੀ ਮੱਖਣ ਦੀ, ਤੇ ਇਹਨੂੰ ਖੋੜ ਲੂੰਗੇ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਗੇਰਾਂਗੇ ਇਹਦੇ ਵਿੱਚ ਇੱਕ ਪਿਆਜ਼, ਠੀਕ ਹੈ ਜੀ, ਛੋਟਾ ਜਿਹਾ ਚੌਪ ਕਰਿਆ ਹੋਇਆ, ਤੇ ਇਹਨੂੰ ਭੁੰਨਾਂਗੇ ਮੀਡੀਅਮ ਸੇਕ ਪਰ। ਤੇ ਜਦੋਂ ਹਲਕਾ ਜਿਹਾ ਪਿਆਜ਼ ਭੁੰਨ ਹੋ ਗਿਆ, ਫਿਰ ਆਪਾਂ ਨੇ ਪਾ ਦੇਣੀ ਸ਼ਿਮਲਾ ਮਿਰਚ ਇਹਦੇ ਵਿੱਚ, ਤੇ ਇਹਨੂੰ ਵੀ ਹਲਕੀ ਜਿਹੀ ਭੁੰਨੂਗੇ ਤਕਰੀਬਨ ਇੱਕ ਅੱਧਾ ਮਿੰਟ। ਸ਼ਿਮਲਾ ਮਿਰਚ ਆਪਾਂ ਨੇ ਜ਼ਿਆਦਾ ਨਹੀਂ ਗਾਲਣੀ ਹੈਗੀ। ਜਦੋਂ ਹਲਕੀ ਜਿਹੀ ਇਹ ਭੁੰਨ ਹੋ ਗਈ ਮਾੜੀ ਜਿਹੀ, ਫਿਰ ਆਪਾਂ ਨੇ ਥੋੜ੍ਹੀ ਜਿਹੀ ਪਾ ਦੇਣੀ ਇਹਦੇ ਵਿੱਚ ਦੇਗੀ ਮਿਰਚ, ਤੇ ਦੇਗੀ ਮਿਰਚ ਨੂੰ ਹਲਕੀ ਜਿਹੀ ਪਕਾਉਂਗੇ ਆਪਾਂ। ਉਸ ਤੋਂ ਬਾਅਦ ਜਿਹੜੇ ਆਪਾਂ ਨੇ ਮਸਾਲਾ ਬਣਾਇਆ ਤਾਂ ਉਹਦੀ ਆਪਾਂ ਨੇ ਪੇਸਟ ਬਣਾ ਲਿਆ, ਠੀਕ ਹੈ ਜੀ। ਤੇ ਇਹਦੇ 'ਚ ਪੇਸਟ ਓਨਾ ਕੁ ਪਾ ਦੂੰਗੇ ਜਿੰਨਾ ਕੁ ਆਪਣੇ ਕੋਲ ਪਾਸਤਾ ਏ, ਠੀਕ ਹੈ ਜੀ। ਆਹ ਦੇਖੋ ਕਿੰਨਾ ਵਧੀਆ ਕਲਰ ਆ ਗਿਆ। ਤੇ ਇਹਨੂੰ ਹੁਣ ਆਪਾਂ ਪਕਾਵਾਂਗੇ ਤਕਰੀਬਨ 2-3 ਮਿੰਟ। ਤੇ ਜੇ ਤੁਹਾਨੂੰ ਕੋਈ ਹੋਰ ਵੈਜੀਟੇਬਲ ਪਸੰਦ ਹੈ ਜੀ, ਤੁਸੀਂ ਇਹਦੇ ਵਿੱਚ ਉਹ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਥੋੜ੍ਹੀ ਬਹੁਤੀ ਇਹਦੇ 'ਚ ਕਰੀਮ ਵੀ ਐਡ ਕਰ ਸਕਦੇ ਹਾਂ ਜੀ ਆਪਾਂ। ਲਓ ਜੀ, ਮੈਂ ਥੋੜ੍ਹਾ ਜਿਹਾ ਇਹ 'ਚ ਗਰਮ ਮਸਾਲਾ ਐਡ ਕਰ ਦੂੰਗਾ। ਤੁਸੀਂ ਕੋਈ ਵੀ ਮਸਾਲਾ ਜਾਂ ਮੈਗੀ ਮਸਾਲਾ, ਪਾਸਤਾ ਮਸਾਲਾ, ਠੀਕ ਹੈ ਜੀ, ਕੋਈ ਵੀ ਮਿਲਦਾ, ਤੁਸੀਂ ਉਹ ਪਾ ਲਿਓ। ਜਦੋਂ ਇਹ ਭੁੰਨ ਹੋ ਗਈ, ਉਸ ਤੋਂ ਬਾਅਦ ਥੋੜ੍ਹੀ ਜਿਹੀ ਕਰ ਦਾਂਗੇ ਇਹਦੇ 'ਚ ਆਪਾਂ ਟਮਾਟੋ ਕੈਚਅਪ ਐਡ, ਤਕਰੀਬਨ 2-3 ਚਮਚੇ।
ਤੇ ਇਹਨੂੰ ਵੀ ਭੁੰਨਾਂਗੇ, ਇਹਨੂੰ ਵੀ ਮਿਕਸ ਕਰਕੇ ਇਹਨਾਂ ਨਾਲ ਪਕਾ ਲਾਂਗੇ ਥੋੜ੍ਹੀ ਜਿਹੀ। ਤੇ ਲਓ ਜੀ, ਹਲਕਾ ਜਿਹਾ ਪਾਵਾਂਗੇ ਇਹ 'ਚ ਨਮਕ, ਕਿਉਂਕਿ ਨਮਕ ਆਪਾਂ ਨੇ ਪਹਿਲਾਂ ਮਸਾਲੇ 'ਚ ਵੀ ਪਾਇਆ, ਤਾਂ ਤੁਸੀਂ ਦੇਖ ਕੇ ਪਾ ਲਿਓ। ਤੇ ਇਸ ਤੋਂ ਬਾਅਦ ਕਰ ਦਾਂਗੇ ਐਡ ਇਹਦੇ ਵਿੱਚ ਆਪਾਂ ਆਪਣਾ ਪਾਸਤਾ ਜਿਹੜਾ ਆਪਾਂ ਨੇ ਉਬਾਲ ਕੇ ਰੱਖਿਆ ਤਾ। ਠੀਕ ਹੈ ਜੀ, ਕਲਰ ਦੇਖ ਲਓ ਪਾਸਤੇ ਦਾ ਕਿੰਨਾ ਵਧੀਆ ਆਇਆ। ਠੀਕ ਹੈ ਜੀ, ਆਹ ਦੇਖੋ। ਤੇ ਇਹਨੂੰ ਪਕਾਵਾਂਗੇ ਹੁਣ ਆਪਾਂ, ਸੇਕ ਕਰ ਲਾਂਗੇ ਮਾੜਾ ਜਿਹਾ ਮੀਡੀਅਮ ਤੇ 1-2 ਮਿੰਟ ਜਿਹੜਾ ਆਪਾਂ ਇਹਨੂੰ ਇਹਦੇ ਨਾਲ ਪਕਾ ਲਾਂਗੇ। ਇਹ ਟਾਈਮ ਤੇ ਤੁਸੀਂ ਇਹਦੇ ਵਿੱਚ ਥੋੜ੍ਹੀ ਬਹੁਤੀ ਕਰੀਮ ਵੀ ਐਡ ਕਰ ਸਕਦੇ ਹੋ। ਠੀਕ ਹੈ ਜੀ, ਜਿਹੜੀ ਫਰੈਸ਼ ਕਰੀਮ ਹੁੰਦੀ ਆ। ਤੇ ਤੁਸੀਂ ਇਹਦੇ ਵਿੱਚ ਮਾੜਾ ਮੋਟਾ ਸਪਾਈਸੀ ਕਰਨ ਵਾਸਤੇ ਚਿੱਲੀ ਫਲੇਕਸ ਜਾਂ ਔਰਗੈਨੋ ਵੀ ਗੇਰ ਸਕਦੇ ਆ। ਲਓ ਜੀ, ਮੈਂ ਇਹਦੇ ਵਿੱਚ ਪਾਵਾਂਗਾ ਇੱਕ ਚਿੱਲੀ ਫਲੇਕਸ ਦਾ ਪੈਕਟ, ਤਾਂ ਜੋ ਥੋੜ੍ਹਾ ਜਿਹਾ ਸਪਾਈਸੀ ਹੋ ਜਾਵੇ। ਤੇ ਜੇ ਤੁਸੀਂ ਬੱਚਿਆਂ ਵਾਸਤੇ ਬਣਾਉਣਾ ਹੋਇਆ, ਫਿਰ ਤੁਸੀਂ ਇਹਨੂੰ ਸਕਿੱਪ ਕਰ ਦਿਓ, ਫਿਰ ਤੁਸੀਂ ਇਹ ਚੀਜ਼ ਨਾ ਪਾਇਓ ਜੀ। ਤੇ ਲਓ ਜੀ, ਪਾਸਤਾ ਆਪਣਾ ਰੈਡੀ ਹੈ ਜੀ, ਗੈਸ ਕਰਦੇ ਹਾਂ ਬੰਦ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਪਲੇਟ 'ਚ ਕੱਢ ਕੇ। ਤੇ ਨਾਲੇ ਪਾ ਦਾਂਗੇ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਲਓ ਜੀ, ਪਾਸਤਾ ਬਣ ਕੇ ਹੋ ਗਿਆ ਆਪਣਾ ਰੈਡੀ। ਆਹ ਦੇਖੋ ਜੀ, ਕਿੰਨਾ ਸੋਹਣਾ ਕਲਰ ਆਇਆ। ਸੋ ਇੱਦਾਂ ਤੁਸੀਂ ਪੰਜਾਬੀ ਸਟਾਈਲ, ਹਲਵਾਈ ਸਟਾਈਲ ਪਾਸਤਾ ਬਣਾ ਕੇ ਘਰਾਂ ਇੰਜੋਏ ਕਰ ਸਕਦੇ ਹੋ ਜੀ, ਬਣਾ ਕੇ ਖਾ ਸਕਦੇ ਹੋ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।